ਪ੍ਰੋਫੈਸਰ ਸਾਹਿਬ, ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਹੀ ਕਿਹਾ, ਜਿਹੜੇ ਪਹਾੜੀ ਏਰੀਏ ਦੇ ਵਿੱਚ ਲੋਕ ਰਹਿੰਦੇ ਆ ਉਹਨਾਂ ਦੀ ਪੇਸ਼ੈਂਸ ਬਹੁਤ ਹੁੰਦੀ ਹੈ, ਉਹਦਾ ਕੀ ਕਾਰਨ ਆ?
ਦੇਖੋ, ਪਹਾੜਾਂ ਦੀ ਜਿਹੜੀ ਲਾਈਫ ਆ, ਉਹ ਮਿਹਨਤ ਵਾਲੀ ਲਾਈਫ ਆ।
ਜੀ। ਜੀ।
ਦੂਸਰੀ ਗੱਲ ਹੈ ਕਿ ਪਹਾੜਾਂ ਦੇ ਵਿੱਚ ਮੌਸਮ ਇਸ ਤਰ੍ਹਾਂ ਦਾ ਹੁੰਦਾ, ਕਦੇ ਬਹੁਤ ਜ਼ਿਆਦਾ ਠੰਡ ਹੁੰਦੀ ਆ।
ਜੀ।
ਤਾਂ ਪਹਾੜਾਂ ਦੇ ਵਿੱਚ ਜੋ ਠੰਡ ਹੁੰਦੀ ਆ ਤਾਂ ਲੋਕਾਂ ਨੂੰ ਕਾਫੀ ਚੀਜ਼ਾਂ ਸੇਵ ਕਰਕੇ ਰੱਖਣੀਆਂ ਪੈਂਦੀਆਂ ਕਿ ਪਹਾੜਾਂ ਦੇ ਵਿੱਚ ਸਾਡੇ ਵਾਂਗੂ ਨਹੀਂ ਹੈ।
ਜੀ ਜੀ।
ਕਈ ਵਾਰ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਕਿ ਮਾਰਕੀਟ ਵੀ ਬੰਦ ਹੋ ਜਾਂਦੀਆਂ ਨੇ, ਜੇ ਲੇਹ ਲਦਾਖ ਦੀ ਗੱਲ ਕਰੋ ਜਾਂ ਜਿੱਥੇ ਬਰਫ਼ ਬਹੁਤ ਪੈਂਦੀ ਆ, ਤਾਂ ਉਹਨਾਂ ਨੂੰ ਕਾਫੀ ਕੁਝ ਸਟੋਰ ਕਰਕੇ ਰੱਖਣਾ ਪੈਂਦਾ।
ਬਿਲਕੁਲ ਬਿਲਕੁਲ ਜੀ। ਜੀ। ਬਿਲਕੁਲ ਜੀ।
ਜੋ ਤੁਸੀਂ ਚੀਜ਼ ਸਟੋਰ ਕਰਦੇ ਹੋ ਤਾਂ ਇੱਕ ਲਿਮਿਟ ਹੁੰਦੀ ਆ ਕਿ ਇਹਦੇ ਵਿੱਚ ਹੀ ਅਸੀਂ ਇੰਨੇ ਦਿਨ ਜਾਂ ਇੰਨੇ ਮਹੀਨੇ ਗੁਜ਼ਾਰਾ ਕਰਨਾ, ਤਾਂ ਉਹ ਆਪਣੇ ਆਪ ਉਹਨਾਂ ਦੇ ਵਿੱਚ ਜਿਹੜੀ ਪੇਸ਼ੈਂਸ ਆ ਉਹ ਆ ਜਾਂਦੀ ਆ, ਕਿਉਂਕਿ ਤੁਸੀਂ ਕੋਈ ਕੰਮ ਕਰਨਾ, ਉਹਨੂੰ ਮਿਹਨਤ ਕਰਨੀ ਆ ਔਰ ਤੁਸੀਂ ਤੁਰ ਕੇ ਕਿਤੇ ਜਾਣਾ, ਪਹਾੜ ਦੇ ਦੂਜੇ ਪਾਸੇ ਜਾਣਾ, ਤਾਂ ਤੁਸੀਂ ਕਿਉਂਕਿ ਜੇ ਕਾਹਲਾਪਣ ਹੋਏਗਾ ਤਾਂ ਪਹਾੜਾਂ ਦੇ ਵਿੱਚ ਇਨਸਾਨ ਸਰਵਾਈਵ ਨਹੀਂ ਕਰ ਸਕਦਾ।
ਬਿਲਕੁਲ ਜੀ। ਆ ਜਾਂਦੀ ਹੈ। ਜੀ। ਜੀ। ਸਰਵਾਈਵ ਨਹੀਂ ਕਰ ਸਕਦਾ। ਬਿਲਕੁਲ ਜੀ, ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ।